Jagbani ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਬੇਅਦਬੀਆਂ ਮਾਮਲੇ ਨੂੰ ਲੈ ਕੇ ਜੋ ਬਿੱਲ ਵਿਧਾਨ ਸਭਾ ਦੀ ਪਟਲ ਤੇ ਆਇਆ ਹੈਗਾ, ਉਸ ਨੂੰ ਲੈ ਕੇ ਹੁਣ ਚਰਚਾ ਕੱਲ ਹੋਵੇਗੀ। ਸਾਡੇ ਨਾਲ ਕੈਬਨਿਟ ਮੰਤਰੀ ਮੋਹਿੰਦਰ ਭਗਤ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਭਗਤ ਜੀ, ਬਿੱਲ ਤਾਂ ਟੇਬਲ ਦੇ ਉੱਤੇ ਆ ਗਿਆ ਹੈਗਾ, ਵਿਰੋਧੀ ਧਿਰਾਂ ਨੇ ਕੱਲ ਤੱਕ ਦਾ ਸਮਾਂ ਮੰਗਿਆ ਹੈਗਾ, ਅੱਜ ਮੰਤਰੀ ਮੰਡਲ ਦੀ ਬੈਠਕ ਦੇ ਵਿੱਚ ਮਨਜ਼ੂਰੀ ਵੀ ਦਿੱਤੀ ਗਈ ਹੈ ਇਸ ਬਿੱਲ ਨੂੰ। ਕੀ ਚਰਚਾ ਹੋਈ ਸੀ ਅੱਜ ਮੰਤਰੀ ਮੰਡਲ?
ਅੱਜ ਜੋ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਚੱਲ ਰਿਹਾ, ਉਹਦੇ ਵਿੱਚ ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਹੜੇ ਹਮੇਸ਼ਾ ਹੀ ਜਨਤਾ ਦੇ ਨਾਲ ਜਨਤਾ ਦੀ ਬਿਹਤਰੀ ਲਈ ਕੰਮ ਕਰਦੇ ਆ ਰਹੇ ਨੇ, ਕਾਫੀ ਲੰਬੇ ਸਮੇਂ ਤੋਂ ਪੰਜਾਬ 'ਚ ਇੱਕ ਪੰਜਾਬ ਦੀ ਜਨਤਾ ਦੀ ਫੀਲਿੰਗ ਸੀ ਕਿ ਜੋ ਬੇਅਦਬੀ ਹੋਈ ਹੈ, ਜਿਨ੍ਹਾਂ ਨੇ ਬੇਅਦਬੀ ਕੀਤੀ ਉਹਦੇ ਖਿਲਾਫ ਕਾਰਵਾਈ ਨਹੀਂ ਹੋ ਹੋ ਰਹੀ। ਸੋ ਇਸ ਨੂੰ ਵੇਖਦੇ ਹੋਏ ਮਾਨ ਸਾਹਿਬ ਨੇ ਆਪਣੇ ਸਵੇਰੇ ਅਸੀਂ ਆਪਣੇ ਮੰਤਰੀ ਪਰਿਸ਼ਦ ਦੇ ਵਿੱਚ ਪਾਸ ਕੀਤਾ ਸੀ ਕਿ ਜੋ ਬੇਅਦਬੀ ਮਾਮਲਾ ਹੈਗਾ ਉਹਦੇ ਉੱਪਰ ਕਾਨੂੰਨ ਬਣਾਇਆ ਜਾਏ ਔਰ ਤਾਂ ਕਿ ਲੋਕੀ ਦੁਬਾਰਾ ਜੋ ਕੋਈ ਵੀ ਜੁਰਤ ਨਾ ਕਰੇ ਇਦਾਂ ਦੀ ਬੇਅਦਬੀ ਕਰਨ ਦੀ। ਉਹ ਅਸੀਂ ਅੱਜ ਸੀਐਮ ਸਾਹਿਬ ਨੇ ਬਿੱਲ ਜੋ ਹੈ ਵਿਧਾਨ ਸਭਾ 'ਚ ਪੇਸ਼ ਕੀਤਾ। ਉਹਦੇ ਬਾਅਦ ਜਦੋਂ ਉਹਨਾਂ ਨੇ ਡਿਸਕਸ ਕਰਨ ਲਈ ਉਹਨਾਂ ਲੋਕਾਂ ਨੂੰ ਕਿਹਾ ਕਿ ਤੁਸੀਂ ਚਰਚਾ ਕੀਤੀ ਆਪੋਜੀਸ਼ਨ ਨੂੰ ਵੀ ਚਰਚਾ ਕਰੋ, ਤੇ ਲੀਡਰ ਆਫ ਆਪੋਜੀਸ਼ਨ ਨੇ ਕਿਹਾ ਕਿ ਬਈ ਮੈਂ ਸਾਡੇ ਕੋਲ ਤਿਆਰੀ ਨਹੀਂ ਹੈਗੀ, ਸਾਨੂੰ ਸਮਾਂ ਦਿੱਤਾ ਜਾਵੇ, ਅਸੀਂ ਇਹਦੇ ਉੱਪਰ ਤਿਆਰੀ ਕੱਲ੍ਹ ਇਹਦੇ ਉੱਪਰ ਡਿਸਕਸ ਕਰ ਸਕਦੇ ਹਾਂ। ਸੋ ਸੀਐਮ ਸਾਹਿਬ ਨੇ, ਸਪੀਕਰ ਸਾਹਿਬ ਨੇ ਐਕਸੈਪਟ ਕਰ ਲਿਆ ਉਹਨਾਂ ਦੀ ਰਿਕੁਐਸਟ ਨੂੰ, ਕੋਈ ਗੱਲ ਨਹੀਂ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਹਰ ਇੱਕ ਦੀ ਡਿਸਕਸ਼ਨ ਹੋਵੇ, ਕੋਈ ਵੀ ਐਸਾ ਨਾ ਕਵੇ ਕੱਲ੍ਹ ਨੂੰ ਕਿ ਸਾਨੂੰ ਮੌਕਾ ਨਹੀਂ ਦਿੱਤਾ ਹੈਗਾ ਚਰਚਾ ਕਰਨ ਦਾ, ਡਿਸਕਸ ਕਰਨ ਦਾ, ਅਸੀਂ ਬੜੇ ਸੁਝਾਅ ਦੇਣੇ ਸੀ। ਸੋ ਸਰਕਾਰ ਚਾਹੁੰਦੀ ਹੈ ਕਿ ਜੋ ਤਿੰਨ ਕਰੋੜ ਲੋਕੀ ਪੰਜਾਬ 'ਚ ਰਹਿੰਦੇ ਨੇ, ਉਹਨਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ, ਉਹਨਾਂ ਦੇ ਸੁਜੈਸ਼ਨ ਲੈਂਦੇ ਹੋਏ, ਧਾਰਮਿਕ ਗੁਰੂ, ਧਾਰਮਿਕ ਜਿਹੜੇ ਸਾਡੇ ਹੈੱਡ ਨੇ ਉਹਨਾਂ ਕੋਲੋਂ ਸਲਾਹ ਲਈ ਜਾਏਗੀ, ਲੋਕਾਂ ਕੋਲ ਸਲਾਹ ਲਈ ਜਾਏਗੀ, ਪੰਜਾਬ ਦੇ ਬੁੱਧੀਜੀਵੀਆਂ ਕੋਲ ਸਲਾਹ ਲਈ ਜਾਏਗੀ, ਤਾਂ ਕਿ ਇੱਕ ਅੱਛਾ ਕਾਨੂੰਨ ਬਣ ਸਕੇ, ਤਾਂ ਕਿ ਕੱਲ੍ਹ ਨੂੰ ਇਹ 'ਚ ਕੋਈ ਕਮੀ ਨਾ ਰਹਿ ਸਕੇ।
ਭਗਤ ਜੀ, ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਕਾਨੂੰਨ ਬਣਦੇ ਰਹੇ ਨੇ, ਪਰ ਸਮੇਂ-ਸਮੇਂ ਤੇ ਜਦੋਂ ਬਿੱਲ ਰਾਸ਼ਟਰਪਤੀ ਕੋਲੇ ਜਾਂਦਾ ਰਿਹਾ ਤਾਂ ਉੱਥੋਂ ਕੁਛ ਨਾ ਕੁਛ ਕਹਿ ਕੇ ਵਾਪਸ ਆਇਆ, ਤੇ ਹੁਣ ਇਹ ਵੀ ਰਾਸ਼ਟਰਪਤੀ ਕੋਲੇ ਜਾਣਾ, ਕਿਸ ਤਰੀਕੇ ਦੇ ਨਾਲ?
ਦੇਖੋ, ਸਰਕਾਰ ਦਾ ਕੰਮ ਹੁੰਦਾ ਹੈ ਕਿ ਸਰਕਾਰ ਦੀ ਜਨਤਾ ਦੀ ਭਾਵਨਾ ਨੂੰ ਸਮਝਦੇ ਹੋਏ ਆਪਣੇ ਵੱਲੋਂ ਇੱਕ ਕਾਨੂੰਨ ਬਣਾਉਣ ਦਾ ਪ੍ਰਯਾਸ ਕਰਨਾ। ਅਗਰ ਕੋਈ ਨੈਕਸਟ ਸਟੈਪ ਹੈਗਾ ਉਹ ਕੇਂਦਰ ਸਰਕਾਰ ਦਾ, ਪੰਜਾਬ ਸਰਕਾਰ ਜਿਹੜੀ ਹੈਗੀ ਹੈ ਉਹ ਆਪਣੇ ਵੱਲੋਂ ਕੋਈ ਕਮੀ ਨਹੀਂ ਛੱਡਣਾ ਚਾਹੁੰਦੀ, ਉਹ ਆਪਣਾ ਵੱਲੋਂ ਵਧੀਆ ਕਾਨੂੰਨ ਬਣਾ ਕੇ ਸੈਂਟਰ ਨੂੰ ਭੇਜਣਾ ਚਾਹੁੰਦੀ ਹੈਗੀ ਹੈ। ਉਹ ਉਹਨਾਂ ਦਾ ਕੰਮ ਹੈਗਾ ਕਿ ਉਹ ਪੰਜਾਬ ਦੇ ਜਨਤਾ ਦੇ ਹਿੱਤ ਵਿੱਚ ਹੈਗੀ ਕਿ ਨਹੀਂ ਹੈਗੀ, ਉਹ ਬਾਅਦ 'ਚ ਦੇਖਿਆ ਜਾਏਗਾ। ਕਿ ਸਾਡਾ ਜਿਹੜਾ ਕੰਮ ਹੈਗਾ, ਸਾਨੂੰ ਸਰਕਾਰ ਨੂੰ, ਸਾਡੀ ਸਰਕਾਰ ਆਪਣਾ ਕੰਮ ਕਰ ਰਹੀ ਹੈ, ਉਹ ਬਾਕੀ ਗੱਲਾਂ ਸਾਰੀਆਂ ਬਾਅਦ ਦੀਆਂ ਨੇ।
ਰਾਜਪਾਲ ਕੋਲੇ ਕੱਲ ਡਿਸਕਸ਼ਨ ਹੋਣੀ ਹੈ ਵਿਧਾਨ ਸਭਾ ਦੇ ਵਿੱਚ, ਫਿਰ ਰਾਜਪਾਲ ਕੋਲੇ ਜਾਵੇਗਾ, ਉਸ ਤੋਂ ਬਾਅਦ ਰਾਸ਼ਟਰਪਤੀ ਕੋਲੇ ਜਾਵੇਗਾ। ਹਾਲਾਂਕਿ ਰਾਸ਼ਟਰਪਤੀ ਵੱਲੋਂ ਇਸ ਕਾਨੂੰਨ ਨੂੰ ਪਾਸ ਕੀਤਾ ਜਾਂਦਾ ਹੈ ਜਾਂ ਨਹੀਂ, ਇਹ ਵੀ ਵੇਖਣ ਵਾਲੀ ਗੱਲ ਹੋਵੇਗੀ। ਪਰ ਪੰਜਾਬ ਵਿਧਾਨ ਸਭਾ ਦੇ ਵਿੱਚ ਜੋ ਲਗਾਤਾਰ ਪੰਜਾਬ ਦੇ ਲੋਕ ਮੰਗ ਕਰ ਰਹੇ ਸੀ, ਸਿਆਸੀ ਧਿਰਾਂ, ਧਾਰਮਿਕ ਆਗੂ, ਕਿ ਜੋ ਪਵਿੱਤਰ ਗ੍ਰੰਥਾਂ ਦੀ ਬੇਅਦਬੀ ਹੋ ਰਹੀ ਹੈ ਉਹਨਾਂ ਨੂੰ ਰੋਕਣ ਦੇ ਲਈ ਸਖਤ ਕਾਨੂੰਨ ਬਣਾਉਣ ਦੀ ਜ਼ਰੂਰਤ ਹੈ, ਤਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਕਾਨੂੰਨ ਬਣੇ, ਹੁਣ ਹੋਰ ਸਖਤੀ ਕਰਨ ਦੀ ਸਰਕਾਰ ਤਿਆਰੀ ਕਰ ਰਹੀ ਹੈ। ਵਿਧਾਨ ਸਭਾ ਤੋਂ ਵੀਡੀਓ ਜਰਨਲਿਸਟ ਆਕਾਸ਼ ਦੇ ਨਾਲ jagbani ਲਈ ਵਰੁਣ ਭੱਟ।